ਭਾਈ, ਆਹ ਥਾਰ ਗੱਡੀ ਨੂੰ ਅੱਗ ਕਿਵੇਂ ਲੱਗਦੀ ਆ? ਪਹਿਲੇ ਤੁਸੀਂ ਆਹ ਤਸਵੀਰਾਂ ਵੇਖੋ ਕਿ ਅੱਗ ਕਿਵੇਂ ਲੱਗੀ ਆ। ਇਸ ਬਾਰੇ ਤੁਹਾਨੂੰ ਜਾਣਕਾਰੀ ਜਿਹੜੀ ਆ ਉਹ ਤੁਹਾਡੇ ਤੱਕ ਸਾਂਝੀ ਕਰ ਦਈਏ ਕਿ ਬਹੁਤ ਸਾਰੇ ਭਰਾ ਆਪਣੀ ਗੱਡੀ ਲੈ ਕੇ ਕਿਸੇ ਮਾਰਕੀਟ 'ਚ ਜਾਂਦੇ ਆ, ਕਿਸੇ ਬੈਂਕ ਦੇ ਅੱਗੇ ਜਾਂਦੇ ਆ ਜਾਂ ਕਿਸੇ ਸਟੇਡੀਅਮ ਦੇ ਕੋਲ ਜਾਂ ਕਿਸੇ ਪਲੇ ਗਰਾਊਂਡ ਦੇ ਕੋਲ ਜਾਂਦੇ ਆ ਤਾਂ ਗੱਡੀ ਖੜ੍ਹੀ ਕਰ ਦਿੰਦੇ ਆ। ਅਕਸਰ ਹੀ ਰੁੱਖਾਂ ਦੀ ਛਾਂ ਭਾਲਦੇ ਆ। ਇਹ ਰੁੱਖ ਦੀ ਛਾਂ ਹੇਠਾਂ ਗੱਡੀ ਜਿਵੇਂ ਪਾਰਕ ਕਰੀ ਆ ਇੱਕ ਜਿਮ ਦੇ ਸਾਹਮਣੇ, ਔਰ ਨੌਜਵਾਨ ਜਦੋਂ ਗੱਡੀ ਖੜ੍ਹੀ ਕਰਦੇ ਆ ਤਾਂ ਚਲੇ ਜਾਂਦੇ ਆ, ਔਰ ਹੇਠਾਂ ਕੁਝ ਕਚਰਾ ਇਕੱਠਾ ਹੋਇਆ ਸੀ ਜੋ ਇਸ ਪਾਰਕਿੰਗ ਦੇ ਵਿੱਚ ਸੀ। ਕਚਰਾ, ਕੱਖ ਕਾਣ, ਪੱਤੇ ਜੋ ਆ ਉਹ ਇਕੱਠੇ ਸੀਗੇ। ਤਾਂ ਇੱਕ ਬੀੜੀ ਪੀਣ ਵਾਲਾ ਜੋ ਬੀੜੀ ਪੀ ਰਿਹਾ ਸੀ, ਉਹਦੇ ਬਾਰੇ ਕੋਈ ਪਹਿਚਾਨ ਤਾਂ ਹੋਈ ਨਹੀਂ। ਜਿਵੇਂ ਸਾਡੇ ਸੂਤਰ ਦੱਸਦੇ ਆ ਕਿ ਪਹਿਚਾਨ ਨਹੀਂ ਹੋਈ, ਲੇਕਿਨ ਇਹ ਦੱਸ ਦਈਏ ਕਿ ਇੱਕ ਪ੍ਰਵਾਸੀ ਟਾਈਪ ਬੀੜੀ ਪੀ ਰਿਹਾ ਸੀ ਔਰ ਉਸਨੇ ਬੀੜੀ ਪੀ ਕੇ ਜਦੋਂ ਸੱਟੀ ਆ ਤਾਂ ਜੋ ਕਚਰੇ ਦਾ ਢੇਰ ਸੀ ਜਿਸ ਦੇ ਕੋਲ ਗੱਡੀ ਖੜ੍ਹੀ ਕਰੀ ਸੀ, ਕਚਰੇ ਦਾ ਛੋਟਾ ਮੋਟਾ ਢੇਰ ਜਿਵੇਂ ਆਮ ਪਾਰਕਾਂ ਦੇ ਵਿੱਚ ਤੁਸੀਂ ਵੇਖਿਆ, ਪਾਰਕਿੰਗਾਂ 'ਚ ਵੇਖਿਆ ਕਿ ਉਹ ਇਕੱਠੀ ਕਰ ਦਿੰਦੇ ਆ ਤਾਂ ਉਹ ਢੇਰੀ ਲਗਾ ਦਿੰਦੇ ਆ, ਤਾਂ ਉਸ ਨੂੰ ਅੱਗ ਲੱਗ ਗਈ। ਤਾਂ ਬੀੜੀ ਪੀਣ ਵਾਲਾ ਤਾਂ ਬੀੜੀ ਪੀ ਕੇ ਚਲਿਆ ਗਿਆ, ਉਹ ਲੰਘ ਗਿਆ। ਲੇਕਿਨ ਆਹ ਨੁਕਸਾਨ ਕਿੰਨਾ ਵੱਡਾ ਔਰ ਕਿੰਨੀ ਮਿਹਨਤ ਨਾਲ ਇਹ ਕਾਰ ਖਰੀਦੀ ਹੋਵੇਗੀ। ਔਰ ਥਾਰ ਗੱਡੀ ਬਹੁਤ ਵੱਡੇ ਸੁਪਨੇ ਲੈ ਕੇ ਫਿਰ ਖਰੀਦਦੇ ਆ ਨੌਜਵਾਨ, ਕਿਉਂਕਿ ਥਾਰ ਦੀ ਜਿਹੜੀ ਆ ਉਹ ਐਵਰੇਜ ਵੀ ਘੱਟ ਹੁੰਦੀ ਆ ਔਰ ਥਾਰ ਦੀ ਕੀਮਤ ਵੀ ਠੀਕ ਠਾਕ ਹੁੰਦੀ ਏ। ਤਾਂ ਫਿਰ ਹਰ ਕੋਈ ਸੋਚਦਾ ਹੈ ਕਿ ਇੱਕ ਸ਼ੌਕ ਜਿਹੜਾ ਉਹ ਪੂਰਾ ਕੀਤਾ ਜਾਵੇ ਔਰ ਮਿਹਨਤ ਦੀ ਜਿਹੜੀ ਕਮਾਈ ਕੀਤੀ ਸੀ ਉਸ ਨੂੰ ਕਿਵੇਂ ਇਸ ਅੱਗ ਦੀ ਭੇਟ ਚੜ੍ਹਨਾ ਪੈ ਗਿਆ ਔਰ ਆਪਣੀ ਹੱਥੀਂ ਖਰੀਦੀ ਹੋਈ ਕਾਰ। ਔਰ ਫਿਰ ਤੁਹਾਨੂੰ ਇਹ ਵੀ ਜਾਣਕਾਰੀ ਇੱਕ ਸਾਂਝੀ ਕਰ ਦਈਏ ਕਿ ਜਦੋਂ ਇਹ ਲੂਹ ਲੂਹ ਕਰਕੇ ਸੜਦੀ ਆ ਤਾਂ ਫਿਰ ਇੰਸ਼ੋਰੈਂਸ ਅਗਰ ਨਾ ਹੁੰਦੀ ਫਿਰ ਕੀ ਉੱਥੋਂ ਮਿਲਣਾ ਸੀ? ਇੰਸ਼ੋਰੈਂਸ ਬਹੁਤ ਜ਼ਰੂਰੀ ਆ। ਆਪਣੀ ਗੱਡੀ ਇੰਸ਼ੋਰਡ ਹੋਵੇ, ਜਿਸ ਵੀ ਪ੍ਰੀਮੀਅਮ ਦੇ ਨਾਲ ਇੰਸ਼ੋਰਡ ਹੋਵੇਗੀ ਤਾਂ ਉਸ ਪ੍ਰੀਮੀਅਮ ਨਾਲ ਤੁਹਾਨੂੰ ਕੀਮਤ ਮਿਲ ਸਕਦੀ ਆ। ਔਰ ਇਹ ਥਾਰ ਵਾਲੇ ਭਰਾ ਨੇ ਦੱਸਿਆ ਜਦੋਂ ਇਹਦੇ ਨਾਲ ਗੱਲਬਾਤ ਹੋਈ ਆ ਕਿ ਇਸ ਤਰ੍ਹਾਂ ਕਰਕੇ ਸਾਡੇ ਨਾਲ ਇਹ ਹਾਦਸਾ ਵਾਪਰਿਆ, ਪਰ ਉਹ ਬੰਦੇ ਦੀ ਸਿਰਫ ਪਹਿਚਾਣ ਨਹੀਂ ਆਈ। ਕੈਮਰੇ ਦੇ ਵਿੱਚ ਆਇਆ ਜ਼ਰੂਰ, ਉਸਨੇ ਮੜਾਸਾ ਜਿਹਾ ਲਪੇਟਿਆ ਹੋਇਆ ਸੀ ਆਪਣੇ ਸਿਰ ਨੂੰ ਔਰ ਪ੍ਰਵਾਸੀ ਟਾਈਪ ਲੱਗ ਰਿਹਾ ਸੀ, ਬੀੜੀ ਪੀ ਰਿਹਾ ਸੀ। ਔਰ ਬੀੜੀ ਪੀਣ ਦੇ ਨੁਕਸਾਨ ਬਹੁਤ ਜ਼ਿਆਦਾ ਨੇ, ਵੈਸੇ ਵੀ ਸਿਹਤ ਲਈ ਹਾਨੀਕਾਰਕ ਹੈ। ਤਾਂ ਇਹੋ ਜਿਹੇ ਨੁਕਸਾਨ ਤਾਂ ਅਕਸਰ ਹੀ ਵੇਖਣ ਨੂੰ ਮਿਲ ਜਾਂਦੇ ਆ ਕਿ ਕਈ ਸੁੰਨਸਾਨ ਜਗ੍ਹਾ ਉੱਤੇ ਇੱਕਦਮ ਅੱਗ ਲੱਗ ਜਾਂਦੀ ਆ, ਉਹਦਾ ਕਾਰਨ ਕੀ ਬਣਦਾ? ਕਿਉਂਕਿ ਉਹਦਾ ਕਾਰਨ ਹੀ ਇਹੋ ਹੈ, ਖੇਤਾਂ ਵਿੱਚ ਵੀ ਕਈ ਵਾਰ ਇਹ ਕਾਰਨ ਬਣ ਜਾਂਦੇ ਆ। ਤਾਂ ਫਿਰ ਦੱਸ ਦਈਏ ਕਿ ਉਸ ਦੀ ਇੰਸ਼ੋਰਡ ਕਰਕੇ ਉਸ ਨੂੰ ਕੁਝ ਪ੍ਰੀਮੀਅਮ ਜੋ ਸੀਗਾ ਉਸ ਕੀਮਤ ਨੂੰ ਲੈ ਕੇ ਫਿਰ ਦੁਬਾਰਾ ਉਸਨੇ ਲਈ ਤਾਂ ਥਾਰ ਹੀ ਆ, ਲੇਕਿਨ ਪਹਿਲੀ ਜਦੋਂ ਅੱਖਾਂ ਸਾਹਮਣੇ ਲੂਹ ਲੂਹ ਕਰਕੇ ਸੜਦੀ ਆ ਤਾਂ ਹੌਸਲਾ ਜਿਹੜਾ ਉਹ ਡਿੱਗ ਜਾਂਦਾ। ਜਿੰਨੀ ਮਰਜ਼ੀ ਇੰਸ਼ੋਰਡ ਹੋਵੇ, ਸਮਾਂ ਬਹੁਤ ਲੱਗਦਾ, ਖੱਜਲ ਖੁਆਰੀ ਬਹੁਤ ਹੁੰਦੀ ਆ। ਔਰ ਅਸੀਂ ਇਹੀ ਭਰਾਵਾਂ ਨੂੰ ਬੇਨਤੀ ਕਰਾਂਗੇ ਕਿ ਜਿੱਥੇ ਤੱਕ ਕੱਖ ਕਾਣ ਹੈ, ਪਹਿਲੇ ਤਾਂ ਗੱਡੀ ਉੱਥੇ ਖੜ੍ਹੀ ਘੱਟ ਕਰਿਆ ਕਰੋ, ਥੋੜ੍ਹਾ ਵੇਖ ਲਿਆ ਕਰੋ ਕਿ ਜਗ੍ਹਾ ਸੁਥਰੀ ਹੈ, ਸਾਫ਼ ਹੈ, ਤਾਂ ਦੂਸਰਾ ਇਹ ਹੈ, ਜੋ ਬੀੜੀ ਹੁੱਕਾ ਪੀਣ ਵਾਲਾ, ਉਹਨੂੰ ਥੋੜਾ ਖੁਦ ਹੀ ਕਹਿ ਲਿਆ ਕਰੋ ਕਿ ਭਾ, ਇਹ ਬੀੜੀ ਪੀ ਰਿਹਾ, ਗੱਡੀਆਂ ਖੜੀਆਂ ਏ, ਥੋੜਾ ਗਾਂਹ ਪਿਛਾਂਹ ਹੋ ਜਾ। ਬਸ ਇਹ ਚੀਜ਼ ਦਾ ਧਿਆਨ ਰੱਖਿਆ ਕਰੋ, ਆਵਾਜ਼ ਬੁਲੰਦ ਰੱਖਿਆ ਕਰੋ ਕਿ ਇਹ ਜੋ ਬੀੜੀਆਂ ਸਿਗਰਟਾਂ ਜਗ੍ਹਾ ਜਗ੍ਹਾ ਤੇ ਪੀਂਦੇ ਆ, 10 ਗੱਡੀਆਂ ਖੜੀਆਂ, ਉਹਦੇ ਵਿੱਚ ਖੜੇ ਪੀ ਰਹੇ ਆ, ਥੋੜਾ ਪਰਹੇਜ਼ ਜਿਹੜਾ ਉਹਨਾਂ ਨੂੰ ਕਹਿ ਦਿਆ ਕਰੋ, ਬੋਲ ਦਿਆ ਕਰੋ। ਸਾਰੀ ਦੁਨੀਆ ਤੁਹਾਡੇ ਨਾਲ ਹੈ। ਲੇਕਿਨ ਦੱਸ ਦਈਏ ਕਿ ਇਹ ਲੂਹ ਲੂਹ ਕਰਦੀ ਗੱਡੀ ਲੁਧਿਆਣੇ ਦੀਆਂ ਤਸਵੀਰਾਂ ਨੇ, ਇੱਕ ਜਿਮ ਦੇ ਸਾਹਮਣੇ ਦੀਆਂ, ਔਰ ਪਿਛਲੇ ਸਾਲ ਦੇ ਕਰੀਬ ਸਮਾਂ ਹੋ ਗਿਆ ਜਦੋਂ ਇਸ ਨੂੰ ਅੱਗ ਲੱਗੀ ਸੀ, ਔਰ ਇਸ ਦੇ ਓਨਰ ਜਿਹੜੇ ਆ ਉਹ ਸਾਨੂੰ ਅੱਜ ਮੇਲ ਹੋਇਆ, ਤਾਂ ਉਹਨਾਂ ਨੇ ਇਹ ਤਸਵੀਰਾਂ ਦਿੱਤੀਆਂ ਕਿ ਇਸ ਕਾਰਨਾਂ ਕਰਕੇ। ਤਾਂ ਅਸੀਂ ਵੀ ਚਾਹਿਆ ਕਿ ਤੁਹਾਡੇ ਤੱਕ ਵੀ ਇਹ ਕਾਰਨ ਜਿਹੜੇ ਆ ਸਾਂਝੇ ਕਰ ਦਈਏ ਕਿ ਕੁਝ ਜਗ੍ਹਾ ਦੇ ਉੱਤੇ ਕਚਰੇ ਦੇ ਢੇਰ ਹੋਣ ਤਾਂ ਉਸ ਤੋਂ ਵੀ ਬਚਾਅ ਰੱਖਿਆ ਕਰੋ। ਤਾਂ ਕੁਝ ਕੋਈ ਬੀੜੀ ਸ਼ੀੜੀ ਪੀ ਰਿਹਾ ਹੋਵੇ ਤੁਹਾਡੀਆਂ ਗੱਡੀਆਂ ਦੇ ਕੋਲ ਤੇ ਉਸ ਨੂੰ ਧਿਆਨ ਨਾਲ ਆਵਾਜ਼ ਵੀ ਦੇ ਦਿਆ ਕਰੋ ਕਿ ਭਾਈ, ਬੀੜੀ ਬੰਦ ਕਰ ਲੈ ਜਾਂ ਗਾਂਹ ਪਿਛਾਂਹ ਚਲਿਆ ਜਾ ਗੱਡੀ ਤੋਂ, ਕਿਉਂਕਿ ਜਿਸ ਦਾ ਨੁਕਸਾਨ ਹੁੰਦਾ ਉਹੀ ਜਾਣਦਾ। ਔਰ ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਇਸ ਬਾਰੇ ਕਮੈਂਟ ਕਰ ਦਿਓ, ਔਰ ਵੀਡੀਓ ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ। ਧੰਨਵਾਦ।